ਉਹ ਬੜੇ ਨੇ ਜੀ ਬੰਦੇ ਉਧਰੋਂ ਆਏ ਸੀਗੇ ਜੀ ਇਧਰੋਂ ਵੀ ਜਾ ਕੇ ਐਕਸੋ ਦੀ ਅੰਦਰ ਵੜ ਕੇ ਉੱਪਰੋਂ ਜਾ ਕੇ ਗੇਟ ਮੋੜ ਤੋੜ ਲਏ ਜੀ ਉਹਨਾਂ ਨੇ ਅਸੀਂ ਨੂਰਪੁਰਾ ਮਸਜਿਦ ਅਲਾਇਸਲਾਮੀ ਘਟ ਬਾਹਰ ਜੀ ਗੁਰਦੁਆਰਾ ਸਾਹਿਬ ਦੇ ਨਾਲ ਰਹਿਨੇ ਜੀ ਗੁਰਦੁਆਰਾ ਸਾਹਿਬ ਦਾ ਨਾਮ ਤੁਸੀਂ ਹਰਗੋਬਿੰਦਪੁਰਾ ਜੀ ਤੁਸੀਂ ਕੀ ਕੀ ਚੋਰੀ ਹੋ ਜਾਂ ਤੁਸੀਂ ਕੀ ਫੰਕਸ਼ਨ ਸੀ ਤੁਹਾਡੇ ਘਰ ਸਾਡੇ ਘਰ ਬੇਟੀ ਦੀ ਮੈਰਿਜ ਦੀ ਜੀ 골ਡਨ ਵੈਲੀ ਚ ਅਸੀਂ ਗਏ ਸੀ ਉੱਥੇ ਮੈਰਿਜ ਦੀ ਅਸੀਂ ਇੱਥੋਂ ਘਰੋਂ ਸਾਢੇ 8 ਵਜੇ ਗਏ ਆ ਜੀ ਸੇ 11:15 ਵਜੇ ਆਪਣੀ ਚੋਰੀ ਹੋਈ ਜੀ 11:30 ਮਿੰਟ ਤੇ ਜਿਹਦੇ ਵਿੱਚ ਏਲਵੀਡੀ ਦੋ ਸਿਲੰਡਰ ਜੀ ਤੇ ਬਾਕੀ 골ਡ ਤੇ ਬਾਕੀ ਬਾਰਲੀ ਕਰੰਸੀ ਜੀ ਚਾਂਦੀ ਕੀ 1 ਕਿਲੋ ਡਾੜ ਕਿਲੋ ਜੀ ਤੇ ਕਾਫੀ ਸਵਰਣ ਬਕੀ ਉਹਦੇ ਨਾਲ ਪਤਾ ਨਹੀਂ ਲੱਗ ਰਿਹਾ ਉਹ ਚੋਰੀ ਹੋਈ ਕੋਈ ਸ਼ੱਕ ਕਿਸੇ ਉਪਰੀਆ ਕੋਈ ਨਹੀਂ ਸਕਦਾ ਫਿਰ ਕੋਈ ਦੇਖਦਾ ਜੀ ਹੁਣ ਜੇਤੀ ਸਿੰਘ ਕੀਤੀ ਆਪਣੇ ਘਰ ਪਹਿਲਾਂ ਕੋਈ ਵੇਟਰ ਬੁਟਰ ਆਇਆ ਲਈ ਜੀ ਕਾਫੀ ਫੋਰਸ ਦੇਖ ਰਹੀ ਕੰਡਰ ਸੱਸ

ਉਹਨਾਂ ਸੰਕੀ ਆਓ ਨਿਊਜ਼ੀਲੈਂਡ ਤੋਂ ਆਈ ਉਹਦੇ ਕੋਲ ਦੀ ਨਾ ਫੋਰਨ ਕਰਸੀ ਨਿਊਜ਼ੀਲੈਂਡ ਦੀ ਉਹ ਲੋਕ ਵੀ ਮੰਨ ਲੋ ਬਾਹਰਲੀ ਕਰਸੀ ਹੈ ਜੀ ਹਾਂ ਹਾਂ ਮੇਰੀ ਗੁੱਡੀ ਬਾਹਰੋਂ ਆਈ ਸੀ ਤਾਂ ਮੈਰਿਜ ਦੀ ਉਹ ਵੀ ਕੈਨੇਡਾ ਤੋਂ ਆਈ ਐ ਨਾ ਜੀ ਉਹਦੇ ਕੋਲ ਜਿਆਦਾ ਸਾਰਾ ਸੁਹਾਨ ਬਾਹਰ ਲਈ ਉਹ ਪੁੱਛ ਨਹੀਂ ਆ ਕੇ ਕਿ ਵਿਸ਼ਵਾਸ ਤੋੜਿਆ ਤਾਂ ਹੁਣ ਸਿਰ ਕਰ ਰਹੀ ਜਿਦਕੀ ਕਰ ਰਹੀ ਹੈ ਜੀ ਉਹ ਕੰਨੀ ਜਲਦੀ ਜਲਦੀ ਗੱਲ ਕਰੇਗੀ ਕੋਈ ਸੀਸੀਟੀਵੀ ਜਾਂ ਕਿਸੇ ਪਾਸੇ ਕੋਈ ਪੁਰਾ ਆਇਆ ਤਾਂ ਕੋਈ ਹਾਂ ਜੀ ਆਇਆ ਜੀ ਤਿੰਨ ਲੜਕੇ ਨੇ ਜੀ ਇੱਕ ਜਿਹੜਾ ਮਰਦਾ ਮੈਨੂੰ ਲੱਗਾ 22 ਸਾਲ ਦੀ ਰੋਪਰ ਟੱਕਈ ਐਕਟਿਵਾ ਤੇ ਆਇਨੇ 98 ਨੰਬਰ ਉੱਤੇ ਜੋ ਐਕਟਿਵਾ ਚ ਤੇ ਰੰਗ ਦੀ ਉਹਨਾਂ ਦੇ ਕੋ ਮੂੰਹ ਟੱਕੇ ਹੋਏ ਸੀ ਜੀ ਮੂੰਹ ਮੂੰਹ ਟੱਕੇ ਹੋਏ ਸੀ ਜੀ ਸਿਰ ਵੀ ਟੱਕੇ ਹੋਏ ਸੀ ਮੂੰਹ ਵੀ ਟੱਕੇ ਹੋਏ ਸੀ ਤੇ ਮੈਨੂੰ ਜਾਨੇ ਮੇਰਾ ਨਾਮ ਸੌਰਵ ਮਿੱਤਲ ਹੈ ਇਹ ਤੁਹਾਡੀ ਘਰੇ ਤੇ ਚੋਰੀ ਹੋਈ ਹੈ ਇਸ ਤਰ੍ਹਾਂ ਹੋਈ ਕੋਈ ਪਤਾ ਲੱਗਿਆ ਕੀ ਕੀ ਕਹ ਲੱਗਿਆ ਜੀ ਅਸੀਂ ਵਿਆਹ ਦੇ ਵਿੱਚ ਸੀ ਜਿਹੜੇ ਮੇਰੇ ਸਹੁਰਦੇ ਆਪਣਾ ਫੇਰੇ ਹੋ ਰਹੀ ਸੀ ਬਸ ਅਸੀਂ ਮੈਨੂੰ ਮੇਰੇ ਬ੍ਰਦਰ ਦੀ ਕਾਲ ਆਈ ਕਹਿੰਦਾ ਵੀ ਸਾਰਾ ਮਤਲਬ ਸਾਰਾ ਵੀ ਆਪਣਾ ਘਰ ਆਪਣਾ ਲੌਕ ਚੁੱਕਿਆ ਸਾਰਾ ਕੁਝ ਤੇ ਜਦੋਂ ਅਸੀਂ ਆਏ ਦੇਖਿਆ ਤਲ ਮਾਰੀਆਂ ਪਹਿਲਾਂ ਇੱਧਰ ਦੇਖਿਆ ਇੱਧਰ ਆਪਣਾ ਰਾਈਟ ਸਾਈਡ ਤੇ ਜਿਹੜਾ ਮੇਨ ਗੇਟ ਆਪਣਾ ਲੋਕ ਕੀਤਾ ਹੋਇਆ ਉਹਦੇ ਵਿੱਚ ਸੱਭਲ ਸੁਭਲ ਫਸਾ ਚੁੱਕੇ ਤੋੜ ਚੰਗੀ ਦਾ ਤੋੜ ਦਿੱਤਾ ਸੀ ਪੂਰਾ ਤੇ ਇੱਕ ਸ਼ੀਸ਼ਾ ਟੁੱਟ ਚੁੱਕੀ ਸੀ ਫਿਰ ਅਸੀਂ ਅੰਦਰ ਚੈੱਕ ਕੀਤਾ ਉਹਦੇ ਵਿੱਚ ਅਸੀਂ Almari properly ਉਹਨਾਂ ਨੇ ਸੰਭਲ ਪਾ ਕੇ ਜਿਹੜਾ ਮੇਨ ਚੈਂਬਰ ਹੁੰਦਾ ਆਪਣਾ ਅਲਮਾਰੀ ਦਾ ਕੋਲੇ ਦੀ ਉਹ ਤੋੜ ਦਿੱਤਾ ਜੀ ਤੇ অলਮੋਸਟ ਸਾਰ অলਮੋਸਟ ਨਹੀਂ ਕਹਿ ਸਕਦੇ ਸਾਰਾ ਹੀ ਲਗਭਗ ਸਮਾਨ ਉਹਨਾਂ ਨੇ ਚੋਰੀ ਕਰ ਲਿਆ ਸੀ ਸਾਡੀ ਫੈਮਿਲੀ ਸਿਸਟਰ ਜੋ ਮੇਰੇ ਨਾਲ ਸੀ ਤੇ ਉਹਦੇ ਵਿੱਚ ਆਪਣਾ 골ਡ ਵੀ ਸੀਗਾ ਜੋ ਮੇਰਾ 이어ਫੋਨ ਆਪਣਾ 이어்பੋਡਸ ਹੋਗੇ ਤੇ ਆਈਫੋਨ ਮੇਰਾ ਪ੍ਰੋ ਨਿਊ ਸੀਗਾ ਦੇ ਨਾਲ 1400 ਸੀ ਕੁਝ 1500 ਨੇਰਬਾਉਟ ਇੰਨੇ ਸੀ ਕਿ ਬਾਕੀ ਸ਼ਗਨ ਸੀ ਕਿਉਂਕਿ ਆ ਮਾਸੀ ਨਾਲੇ ਮਮਾ ਨਾਲੇ ਡੀਲ ਡੀਲ ਫਿਨਿਸ਼ਰ ਉਹਨਾਂ ਨੇ ਤੇ ਪੁਲਿਸ ਵਾਲਿਆਂ ਨੇ ਆਪਣਾ ਪ੍ਰੋਪਰ ਮੈਨਿੰਗ ਆਪਣਾ ਉਹਨਾਂ ਨੂੰ ਡੀਟੇਲਸ ਆਪਣਾ ਇਨਫੋਰਮੇਸ਼ਨ ਦੇ ਰਹੇ ਨੇ ਪ੍ਰੋਵਾਈਡ ਕਰ ਰਹੇ ਨੇ ਬਾਕੀ ਫਿਰ ਅਸੀਂ ਨਾਲ ਦੇ ਨਾਲ ਹੀ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਤਾ ਸੀਗਾ ਉਧਰੋਂ ਆ ਗਈ ਸੀ ਪੀਸੀਆਰ ਵਾਲੀ ਉਧਰੋਂ ਬਾਅਦ ਉਹਨਾਂ ਨੇ ਕਾਰਜ ਸ਼ੁਰੂ ਕਰਤੀ ਇੱਕ ਇੱਕੋ ਵਾਰ ਚ ਹੀ ਸਾਰਾ ਕੁਝ ਲੈ ਗਏ ਨੇ ਬਲਦੋ ਕੀ ਸਿਲੰਡਰ ਜਾਂ ਕੋਈ ਹੋਰ ਲੀਡਿੰਗ ਹੋਰ ਕੀ ਕੀ ਹੋਈ ਪਰ एलईडी लेजेंड ਦਾ ਤਾਂ ਨਹੀਂ ਪਤਾ ਲੱਗੇ। ਅਦਰਵਾਇਸ ਕੁਝ ਨਹੀਂ ਲੈ ਜਾਂਦੇ ਦੀਗੇ। ਇੱਕ ਗੱਟਾ ਆਈ ਥਿੰਕ ਸਿਲੰਡਰ ਮੇਬੀ ਮੈਨੂੰ ਥੋੜਾ ਜਿਹਾ ਇਹਦੇ ਵਿੱਚ ਕਨਫਿਊਜ਼ਨ ਆ ਲੈ ਕੇ ਤਾਂ ਗਏ ਨੇ ਕਿਉਂਕਿ ਸਾਡਾ ਚੁੱਲਾ ਬਾਅਦ ਆਪਣਾ ਵਿਦਆਊਟ ਉਹ ਤਾਂ ਹੀ ਆ। ਠੀਕ ਹੈ ਤੇ ਆਪਣਾ ਇੱਕ ਵਾਰ ਦੇਖਿਆ ਬਾਕੀ ਮੁੰਡਾ ਉੱਧਰ ਖੜਾ ਸੀ ਉਹਨਾਂ ਨੇ ਦੂਜੇ ਕੋਠੇ ਤੋਂ ਟੱਪ ਕੇ ਹੀ ਐਲਈਡੀ ਸਿਲੰਡਰ ਵਗੈਰਾ ਸਾਰਾ ਕੁਝ ਉੱਧਰ ਹੀ ਹੀ ਉਹਨਾਂ ਨੇ ਡਿਲੀਵਰ ਕੀਤਾ ਦੂਜੇ ਤੀਜੇ ਬੰਦੇ ਨੂੰ। ਕਿਉਂਕਿ ਨਾਲ ਸਾਡੇ ਹੋਰ ਕੋਟਾ ਵੀ ਲੱਗਾ ਛੋਟਾ ਥੋੜਾ ਯਾਰ ਐਲਈਡੀ ਹਥੇ ਟੰਗੀ ਹੋਈ ਸੀ ਜਾਂ ਉਥੇ ਬੈਕ ਕਰਕੇ ਰੱਖੀ ਹੋਈ ਨਹੀਂ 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 ਪ੍ਰੋਪਰ ਚੱਲ ਰਹੀ ਸੀ ਬਧੀ ਆਪਣਾ 55 ਇੰਚ ਸੀ ਆਪਣਾ 55 ਕਹਿੰਦੇ ਜੀ ਉਹ ਵਾਲੀ ਐਲਈਡੀ ਸੀ ਉਹਨਾਂ ਨੇ ਐਲਈਡੀ ਉਤੋਂ ਉਤਾਰ ਕੇ ਫੇਰ ਲੱਗ ਕੇ ਅਸੀਂ ਤਾਂ نیچے ਦੇਖ ਰਹੇ ਬਈ ਸੀ ਸਾਰਾ ਕੁਝ ਵੀ ਐਦਾ ਸਾਰਾ ਕੁਝ ਜਦੋਂ ਅਸੀਂ ਬੈਕ ਸਾਈਡ ਮਨਾਟਾ ਤੇ ਕੀਤਾ ਤਾਂ ਐਲਈਡੀ ਵੀ ਫੇਰ ਅੰਦਾਜ਼ਾ ਕਿੰਨੇ ਕੁ ਦਾ ਅਨੁਮਾਨ ਹੈ ਕਿ ਕਿੰਨੀ ਵੀ ਚੋਰੀ ਹੋਈ ਹੋਊਗੀ ਇਹ ਅਨੁਮਾਨਤ ਦੇਖੋ ਮੈਂ ਪ੍ਰੋਪਰ ਮੈਂ ਤਰੀਕੇ ਨਹੀਂ ਨਹੀਂ ਦੱਸ ਸਕਦਾ ਕਿਉਂਕਿ ਕਾਫੀ ਸਾਰਾ 골ਡ ਚੋਰੀ ਹੋਇਆ ਤੇ ਜੇ ਮੈਨੂੰ ਪੁੱਛੋਗੇ ਮੇਰੇ ਹਿਸਾਬ ਨਾਲ 25-30 ਲੱਖ ਰੁਪਏ ਦਾ ਹੋ ਗਿਆ ਬਾਕੀ ਬ੍ਰਦਰ ਸਿਸਟਰ ਨੂੰ ਪਤਾ ਬਾਕੀ ਜੋ ਉਹਨਾਂ ਦਾ 골ਡ ਚੰਗੀ ਦਾ ਜੋ ਵੀ ਚੋਰੀ ਹੋਇਆ ਕਿਉਂਕਿ ਉਹ ਹੀ ਦੇਖ ਪਰ ਮੈਂ ਜਿਆਦਾ ਡੀ ਰਿਗਾਰਡਿੰਗ ਨਹੀਂ ਦੱਸ ਸਕਦਾ ਪਤਾ ਮੈਨੂੰ ਤੇ ਉਹਨਾਂ ਨੇ ਆਪ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਪ੍ਰੋਪਰ ਤਰੀਕੇ ਨਾਲ ਜੋ ਇਹ ਉਹ ਲੜਕੀ ਦਾ ਵਿਆਹ ਸੀਗਾ ਉਹ ਬਰੂ ਆਈ ਸੀ ਐ ਇਥੇ ਦੀ ਬੰਨ ਉਹ ਨਹੀਂ ਲੜਕੀ ਬਰੂ ਆਈ ਸੀ ਹੋਰ ਹੋਰ ਵੀ ਕੋਈ ਬਰੂ ਹੋਇਆ ਹੋਰ ਆਪਣੇ ਜੋ ਵੀ ਆਈ ਸੀ ਉਹ ਜਾ ਚੁੱਕੇ ਸੀ ਵਿਦੇਸ਼ ਦੇ ਵਿੱਚੋਂ ਕੋਣ ਕੋਣ ਆਇਆ ਸੀਗਾ ਵਿਦੇਸ਼ ਦੇ ਵਿੱਚੋਂ ਮੈਂ ਹਿਸਟਰੀ ਆਈ ਸੀ ਕਿੱਲੇ ਤੇ ਬਾਕੀ ਜੋ ਵੀ ਆਪਣਾ ਰਿਲੇਸ਼ਨ ਮਤਲਬ ਪਹਿਲਾ ਸਾਲ ਲੜ ਕੇ ਆਈ ਸੀ ਰਿਸ਼ਤੇਦਾਰ ਉਹ ਤਾਂ ਜਾ ਚੁੱਕੇ ਸੀ ਪਹਿਲੀ ਲੇਡੀਜ਼ ਇੰਗਲਿਸ਼ ਵਾਲੇ ਤੋਂ ਇਹ ਜਿਸ ਤਰ੍ਹਾਂ ਇਹਨਾਂ ਨੇ ਰਿਪੋਰਟ ਕੀਤਾ ਹੈ ਕਿ ਸਾਰਾ ਪਰਿਵਾਰ ਤੇ ਟੈਕਨੀਕਲੀ ਪਰ ਉਹ ਅਰਸੇ ਮੈਰਿਜ ਸੀ ਕਿ ਤੇ ਮੈਰਿਜ ਫੰਕਸ਼ਨ ਤੇ ਗਏ ਹੋਏ ਸੀ ਲੇਕਿਨ ਜਦੋਂ ਵਾਪਸ ਆਏ ਹੈ ਤਾਂ ਜਿਹੜਾ ਪਿੱਛੇ ਵਾਲਾ ਦਰਵਾਜ਼ਾ ਸੀ ਉਧਰੋਂ ਕੋਈ ਅਣਪਛਾਤੇ ਐਂਟਰ ਕਰਕੇ ਬੰਦੇ ਤੇ ਇਹਨਾਂ ਦਾ ਕਾਫੀ 골ਡ ਤੇ ਕੈਸ਼ ਤੇ ਕੁਝ ਫੋਰਨ ਕரன்ਸੀ ਵਗੈਰਾ ਜਿਹੜੀ ਆ ਉਹ ਪਨ ਤੋੜ ਕਰਕੇ ਚੋਰੀ ਕਰਕੇ ਲੈ ਗਏ ਸਾਡੀਆਂ ਪੁਲਿਸ ਟੀਮਸ ਇੱਥੇ ਪਹੁੰਚ ਗਈਆਂ ਨੇ ਫੋਰੈਂਸਿਕ ਟੀਮ ਪਹੁੰਚ ਗਈ ਹੈ ਸਾਰੇ ਅਸੀਂ ਨੂੰ ਟੈਕਨੀਕਲ ਤਰੀਕੇ ਨਾਲ ਸਾਇੰਟਿਫਿਕ ਤਰੀਕੇ ਨਾਲ ਉਹਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਹੋਪਫੁਲੀ ਜਲਦੀ ਇਹਨੂੰ ਅਸੀਂ ਟਰੇਸ ਕਰ ਸਰ ਘਰ ਦੇ ਕੀ ਕਹਿ ਰਹੇ ਨੇ ਕਿੰਨੇ ਕੁ ਦੀ ਮਤਲਬ ਨੁਕਸਾਨ ਹੋਇਆ ਤੇ ਐਕਚੁਅਲੀ ਜਦੋਂ ਇਹਨਾਂ ਨੇ ਬ੍ਰੇਕਿੰਗ ਕੀਤੀ ਇਹਨਾਂ ਨੇ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਜਿੰਨਾ ਕਿ ਇਹਨਾਂ ਨੇ ਪਤਾ ਲਗਾਇਆ ਉਹਨਾਂ ਨੇ ਸਾਨੂੰ ਲੋਟ ਕਰਾਤਾ ਲੇਕਿਨ ਅਜੇ ਸਰਚ ਚੱਲ ਰਹੀ ਹੈ ਉਹਦੇ ਚ ਕਈ ਚੀਜ਼ਾਂ ਮਿਲ ਵੀ ਗਈਆਂ ਕੁਝ ਕੈਸ਼ ਵੀ ਮਿਲ ਗਿਆ ਕੁਝ ਫੋਰਨ ਕਰੰਸੀ ਵੀ ਮਿਲ ਗਈ ਹੈ ਤੇ ਕੁਝ 골ਡ ਆਰਟੀਕਲਸ ਵੀ ਮਿਲ ਗੀਆਂ ਨੇ ਉਹ ਸਾਰੀਆਂ ਸੀ ਦੁਬਾਰਾ ਚੈੱਕ ਕਰਕੇ ਜਿਹੜੀ ਚੀਜ਼ ਚੋਰੀ ਹੋਈ ਹੋਏਗੀ ਉਹਦੀ ਅਸੀਂ ਕਰ ਲਈ ਕਰਾਂਗੇ ਤੇ ਗੁਰਮਤ ਅੰਦਾਜ਼ਾ ਦੱਸਿਆ ਹੋਗਾ ਕਿੰਨੇ ਦੀ ਹੋਇਆਗਾ ਮਾਉਂਟ ਕੋਈ ਅੰਦਾਜ਼ਾ ਮੈਂ ਕਿਹਾ 12-15 ਤੋਲੇ ਤਾਂ ਦੱਸ ਹੀ ਰਹੇ ਨੇ ਜੇ ਘੱਟ ਵੀ ਹੋ ਸਕਦਾ ਵੱਧ ਵੀ ਹੋ ਸਕਦਾ ਮੈਂ ਪਰਿਵਾਰ ਨੂੰ ਕਿਹਾ ਕਿ ਸਾਰਾ ਅਸੈਸਮੈਂਟ ਕਰ ਲੈਣ ਜੋ ਵੀ ਚੋਰੀ ਹੋਇਆ ਹੋਏਗਾ ਉਹ ਵੀ ਅਸੀਂ ਐਫਆਈਆਰ ਲਾਂਚ ਕਰਾਂਗੇ